ਆਪਣੀ ਗੁੜੀਆ ਕਿੰਨੀ ਤਰੀਕ ਨੂੰ ਆ ਰਹੀ ਹੈ ਵੀਰ ਜੀ ਫਿਰ?
ਆਪਣੀ ਗੁੜੀਆ ਭਾਈ ਪੱਚੀ ਤਰੀਕ।
ਹੋ ਜਾਂਦਾ ਕੰਮ।
ਕੱਪੜੇ ਆ ਗਏ ਸਿਲਾਈ ਹੋ ਕੇ ਸਾਰੇ?
ਅੱਧੇ ਕੁ ਰਹਿ ਗਏ, ਅੱਧੇ ਕਰ ਗਏ।
ਤੇ ਜਾਗੋ ਤੇ ਕਿਹੜਾ ਟਰੈਕਟਰ ਲੈ ਕੇ ਚੱਲਣਾ? ਜਿਹੜਾ ਐਲ ਸੀਟ ਲੱਗੀ ਹੋਈ ਆ, ਉਹੀ ਚੱਲਣਾ। ਕਿਉਂ ਕਦੇ ਪਾਵਾਂਗੇ ਭੰਗੜੇ ਫਿਰ ਹੈਂ?
ਹੋਰ।
ਜੀ ਸਾਰਿਆਂ ਨੂੰ ਜੀ Ghuman Vlog ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆ ਰਹੀ ਹੈ ਜੀ ਆਪਣੇ ਵਿਆਹ ਦੀ ਭੇਲੀ ਜੀ। ਅਸੀਂ ਜਾ ਰਹੇ ਹਾਂ ਜੀ ਪਿੰਡ ਵੱਡੀ ਦੀਦੀ ਕਿੰਨੀ ਜੀ। ਠੀਕ ਹੈ ਜੀ, ਮਿਲਦੇ ਹਾਂ ਜੀ ਅਸੀਂ ਤੁਹਾਨੂੰ ਉੱਥੇ ਜਾ ਕੇ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮੁਬਾਰਕਾਂ ਵਿਆਹ ਦੀਆਂ।
ਸਤਿ ਸ੍ਰੀ ਅਕਾਲ।
ਹੋਰ ਜੀ, ਸਤਿ ਸ਼੍ਰੀ ਅਕਾਲ ਭਾਈ।
ਜੀ ਮੁਬਾਰਕਾਂ ਜੀ।
ਮੁਬਾਰਕਾਂ ਵੀਰ ਜੀ ਵਿਆਹ ਦੀਆਂ ਤੁਹਾਨੂੰ।
ਸੋਨੂੰ ਭਾਈ ਹਾਂ, ਸਭ ਠੀਕ ਠਾਕ ਭਾਈ, ਵਧੀਆ।
ਵਧੀਆ, ਸਾਰੇ ਠੀਕ ਠਾਕ?
ਹਾਂ, ਸਭ ਠੀਕ ਹੈ, ਵਧੀਆ ਹੈ।
ਹੋਰ ਘਰ ਪਰਿਵਾਰ ਸਭ?
ਸਭ ਠੀਕ ਹੈ।
ਹੋਰ ਗੋਲਡੀ, ਜਿਸ਼ਨ ਆਪਣੀ ਵਧੀਆ ਠੀਕ ਠਾਕ?
ਹਾਂ, ਸਭ ਠੀਕ ਨੇ। ਸਭ ਨੂੰ ਬੇਨਤੀ ਕਰਨ ਆਇਆ ਭਾਈ, ਕੁੜੀ ਦਾ ਵਿਆਹ ਆਪਣੀ ਕਮਲਜੀਤ ਕੌਰ ਦਾ ਭੇਲੀ ਲੈ ਕੇ ਆਏ ਆ, ਸਾਰਿਆਂ ਨੇ ਪਹੁੰਚਣਾ ਪਰਿਵਾਰ ਸਮੇਤ।
ਹਾਂਜੀ। ਹਾਂਜੀ ਵੀਰ ਜੀ, ਜ਼ਰੂਰ।
ਹਾਂ, ਤਿੰਨੇ ਚਾਰੇ ਦਿਨ, ਚਾਰੇ ਪੰਜੇ ਦਿਨ ਸਾਰਿਆਂ ਨੇ ਪਹੁੰਚਣਾ ਹੈ। ਉਸ ਤੋਂ ਬਾਅਦ ਆਪਣਾ ਫਿਰ ਜਿਹੜਾ ਛੇ ਤਰੀਕ ਦੀ ਜਾਗੋ ਹੈ, ਸੱਤ ਦੇ ਆਨੰਦ ਕਾਰਜ ਨੇ ਤੇ ਅੱਠ ਤਰੀਕ ਦਾ ਆਪਣੇ ਰਿਸੈਪਸ਼ਨ ਹੈ।
ਅੱਛਾ।
ਸਾਰੇ ਪਰਿਵਾਰ ਨੇ, ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਭਾਈ।
ਠੀਕ ਹੈ।
ਉਸ ਤੋਂ ਪਹਿਲਾਂ ਵੀ ਆਓ ਸਗੋਂ, ਸਾਰਿਆਂ ਨੇ ਕੰਮ ਧੰਦਾ ਕਰਾਉਣਾ, ਜਿਹੜੇ ਆਪਣੇ ਘਰ ਦੇ ਕੰਮ ਧੰਦੇ ਨੇ ਹੋਣ ਵਾਲੇ।
ਮੈਂ ਜ਼ਰੂਰ ਜੇ ਕੋਈ ਕੰਮ ਹੋਊਗਾ ਦੱਸਿਓ ਜੀ।
ਸਾਰੇ ਵੱਧ ਤੋਂ ਵੱਧ ਪਹੁੰਚੋ। ਜੀ ਸਰ।
ਠੀਕ ਹੈ ਜੀ।
ਹਾਂ, ਸਾਰੇ ਪਹੁੰਚੋ ਭਾਈ।
ਆਪਣੀ ਗੁੜੀਆ ਕਿੰਨੀ ਤਰੀਕ ਨੂੰ ਆ ਰਹੀ ਹੈ ਵੀਰ ਜੀ ਫਿਰ?
ਆਪਣੀ ਗੁੜੀਆ ਭਾਈ ਪੱਚੀ ਤਰੀਕ ਨੂੰ, ਛੱਬੀ ਨੂੰ ਆਪਣੇ ਘਰੇ ਆਜੂ। ਪੱਚੀ ਨੂੰ ਰਾਤ ਨੂੰ ਉਹਦੀ ਫਲਾਈਟ ਆ, ਪੱਚੀ ਰਾਤ ਨੂੰ ਉਹ ਉਤਰੇ ਆਊ।
ਚਲੋ।
ਨਾਲ ਫਿਰ ਉਹਨਾਂ ਦੇ ਆਸਟ੍ਰੇਲੀਆ ਰਹੇ ਨੇ ਉਹਨਾਂ ਨੇ?
ਹਾਂ, ਨਾਲ ਉਹਨਾਂ ਦੇ ਬਾਈ ਜਿਹੜੀਆਂ ਸਪੇਨ ਤੋਂ, ਇਟਲੀ ਤੋਂ ਤੇ ਨਾਲ ਜਿਹੜੀਆਂ ਕੁੜੀਆਂ ਡਾਕਟਰ ਨੇ ਉਹਦੇ ਨਾਲ, ਉਹ ਵੀ ਨੌ ਦਸ ਕੁੜੀਆਂ ਨਾਲ ਆ ਰਹੀਆਂ ਨੇ ਉਹਦੇ। ਉਹ ਉਹਦੇ ਤੋਂ ਚਾਰ ਪੰਜ ਦਿਨ ਬਾਅਦ ਚ ਆਉਣਗੀਆਂ, ਵਿਆਹ ਤੋਂ ਪਹਿਲਾਂ ਆ ਜਾਣਗੀਆਂ। ਹਾਂ, ਉਹ ਕੁੜੀਆਂ ਵੀ ਇੱਥੇ ਆਪਣੇ ਚਾਰ ਪੰਜ ਦਿਨ ਆਪਣੇ ਜਿਹੜੇ ਵਿਆਹ ਦੇ ਪ੍ਰੋਗਰਾਮ ਨੇ ਸਾਰੇ ਉਹ ਦੇਖ ਕੇ ਜਾਣਗੀਆਂ, ਉਹਨਾਂ ਨੂੰ ਅਟੈਂਡ ਕਰਨਗੀਆਂ ਸਾਰੇ ਵੀ ਆਪਣੇ ਕਲਚਰ ਦੇ ਵਿੱਚ ਕਿਸ ਤਰ੍ਹਾਂ ਵਿਆਹ ਹੁੰਦਾ ਹੈ।
ਹਾਂ ਨਾ, ਵਧੀਆ।
ਤੇ ਉਹਨਾਂ ਨੂੰ ਇੱਕ ਵੀ ਅਸੀਂ ਵੀ ਦੇਖਣਾ, ਕਹਿੰਦੇ ਉਹ ਕੁੜੀਆਂ ਆ ਰਹੀਆਂ ਨੇ ਸਾਰੀਆਂ ਨਾਲ।
ਠੀਕ, ਚਲੋ ਵਧੀਆ।
ਹਾਂ।
ਆਪਦੀ ਫਰੈਂਡ ਦਾ ਵਿਆਹ ਦੇਖ ਜਾਣਗੇ
ਹਾਂ।
ਪਹਿਲਾਂ ਮੈਨੂੰ ਤਾਂ ਐਂ ਕਹਿੰਦੇ ਵੀ ਘੁੰਮਣ ਘੁੰਮਣ ਕੇ ਫਿਰ ਇੱਧਰ ਨੂੰ ਘੁੰਮਣ।
ਹਾਂ, ਪਹਿਲਾਂ ਆ ਕੇ ਆ ਕੇ ਉਧਰ ਘੁੰਮਣਗੀਆਂ, ਆਪਣਾ ਆਗਰਾ ਵਗੈਰਾ ਜਾਣਗੀਆਂ ਦੋ ਤਿੰਨ ਦਿਨ। ਉਸ ਤੋਂ ਬਾਅਦ ਫਿਰ ਚਾਰ ਤਰੀਕ ਨੂੰ ਆਪਣੇ ਘਰ ਪਹੁੰਚ ਜਾਣਗੀਆਂ ਉਹ। ਚਾਰ ਤੋਂ ਲੈ ਕੇ ਫਿਰ ਅੱਠ ਤਰੀਕ ਤੱਕ ਆਪਣੇ ਘਰੇ ਰਹਿਣਗੀਆਂ ਉਹ। ਸਾਰੇ ਪ੍ਰੋਗਰਾਮ ਨੇ ਜਿਹੜੇ, ਮਹਿੰਦੀ ਕਿਵੇਂ ਲੱਗਦੀ ਹੈ, ਬਟਨਾ ਕਿਵੇਂ ਲੱਗਦਾ ਹੈ, ਜਾਗੋ ਕਿਵੇਂ ਆਪਣੇ ਕਲਚਰ ਦੇ ਵਿੱਚ ਹੈ, ਉਹ ਸਾਰਾ ਜਿਹੜਾ ਉਹ ਦੇਖਣਗੀਆਂ।
ਉਹਨਾਂ ਨੇ ਤਾਂ ਮਤਲਬ ਉੱਧਰ ਦਾ ਦੇਖਿਆ ਹੁੰਦਾ, ਹੁਣ ਆਪਣਾ ਮਤਲਬ ਪੰਜਾਬ ਦਾ ਦੇਖ ਲੈਣਗੇ।
ਆਪਣਾ ਪਹਿਲੀ ਵਾਰ ਦੇਖਣਗੀਆਂ। ਹਾਂ।
ਹਾਂ, ਉੱਧਰ ਦਾ ਹੁੰਦਾ।
ਉਹਦਾ ਹੁੰਦਾ ਨਹੀਂ ਹੈਗਾ।
ਆਪਾਂ ਵੱਢਣ ਲੱਗ ਗਏ ਜੀ ਫਿਰ?
ਹਾਂ, ਕਾਣਾ ਦਾ ਅੱਜ ਹੀ ਕਰਿਆ ਸ਼ੁਰੂ ਕੰਮ। ਅੱਜ ਗੋਲਡੀ ਦੇ ਵਿਸ਼ਵ ਉਧਰ ਆਪਣੇ ਨਾਭੇ ਕਿ ਨਹੀਂ ਤਾਂ ਦੇਣ ਚਲੇ ਗਏ ਉਧਰ।
ਚਲੋ,
ਚੱਲ ਨਾਭਾ ਸਾਈਡ ਉਧਰ ਰੁੜਕੀ ਵਗੈਰਾ ਉਧਰਲੇ ਪਿੰਡਾਂ ਦੇ ਵਿੱਚ ਅੱਜ ਜਾਏ ਹੋਣਗੇ ਫਿਰ।
ਤੁਸੀਂ ਇੱਧਰੋਂ ਸ਼ੁਰੂਆਤ ਕਰਤੀ, ਉੱਧਰ ਵਗ ਗਏ।
ਅਸੀਂ ਇੱਧਰ ਹਵੇਲੀ ਦੇ ਆਈਏ, ਚਲੋ ਉਧਰ ਚਲੇ ਗਏ।
ਹਾਂਜੀ, ਆਪਣੇ ਜੀ ਅੱਜ
ਰਹਿਣ ਪੈਣ ਸ਼ਾਪਿੰਗ ਹੋ ਗਈ ਸਾਰੀ? ਨਿਬੜ ਗਿਆ ਆਪਣਾ ਸਾਰਾ?
ਹਾਂ, ਹੋ ਗਈ ਕੁਛ ਕੁਛ ਰਹਿੰਦੀ ਆ, ਵਿਆਹ ਤੱਕ ਚੱਲੀ ਜਾਂਦਾ ਕੰਮ।
ਅੱਛਾ, ਕੱਪੜੇ ਆ ਗਏ ਸਿਲਾਈ ਹੋ ਕੇ ਸਾਰੇ?
ਅੱਧੇ ਕੁ ਰਹਿ ਗਏ, ਅੱਧੇ ਕੁ ਆ ਗਏ।
ਅੱਛਾ ਠੀਕ ਹੈ।
ਹਾਂ।
ਕਾਮਲ ਦੇ ਆਪਣੀ ਦੇ?
ਕਮਲ ਦੇ ਰਹਿ ਗਏ ਦੋ ਰਹਿੰਦੇ ਨੇ ਉਹਦੇ, ਇੱਕ ਦੋ ਸੂਟ ਆਏ ਨੇ ਹਲੇ ਰਹਿੰਦੇ ਨੇ।
ਅੱਛਾ ਠੀਕ ਹੈ।
ਆ ਕੇ ਫੀਟਿੰਗਾਂ ਕਰਾਊਗੀ, ਫੇਰ ਸੂਟ ਸਹੀ ਦੇਖ ਕੇ ਆਉਣਗੇ।
ਹਾਂ, ਨਾਪ ਫੇਰ ਲਿਆ ਜਾਊਗਾ।
ਹਾਂ, ਨਾਪ
ਠੀਕ ਹੁਣ ਸਾਰੇ ਵਰਕ ਵੁਰਕ ਹੋ ਗਏ ਸਾਰਿਆਂ ਦੇ?
ਵਰਕ ਹੋ ਗਏ, ਸਿਲਾਈ ਵੀ ਹੋ ਗਈ, ਫਿਟਿੰਗ ਆ ਕੇ ਦੇਖੂ ਚੰਗੀ ਤਰ੍ਹਾਂ।
ਅੱਛਾ ਠੀਕ ਹੈ, ਚਲੋ ਦਿਨ ਵੀ ਥੋੜ੍ਹੇ ਰਹਿ ਜਾਣਗੇ, ਜ਼ਿਆਦਾ ਆਊਗੀ ਉਦੋਂ।
ਹਮ ਦਿਨ ਤਾਂ ਪੰਜ ਰਹਿ ਜਾਣਗੇ ਸਾਰੇ।
ਹਾਂ, ਥੋੜ੍ਹੇ ਹੀ ਦਿਨ ਰਹਿ ਜਾਣਗੇ।
ਹਮ ਪੰਜ ਕੁ ਦਿਨ ਪਹਿਲਾਂ ਹੀ ਆ ਜਾਓ।
ਤੇ ਜਾਗੋ ਤੇ ਕਿਹੜਾ ਟਰੈਕਟਰ ਲੈ ਕੇ ਚੱਲਣਾ? ਜਿਹੜਾ ਐਲਸੀਡੀ ਲੱਗੀ ਹੋਈ ਆ ਉਹੀ ਚੱਲਣਾ? ਕਿਉਂ ਫਤਿਹ ਪਾਵਾਂਗੇ ਭੰਗੜੇ ਫਿਰ ਹੈਂ?
ਹਾਂ, ਹੋਰ ਉਹੀ ਲਿਆਵਾਂਗੇ।
ਹੋਰ ਜ਼ਰੂਰੀ ਨੇ ਨਾਨਕਿਆਂ।
ਹਾਂ, ਐਲਸੀਡੀ ਵਾਲਾ ਹੈਂ।
ਹਾਂ ਹਾਂ, ਹੋਰ ਨਾਨਕੇ ਫਿਰ ਆਉਣਗੇ, ਭੰਗੜਾ ਪਾ ਪਾਉਣਗੇ।
ਹੋਰ ਲੈ ਨਾਨਕਿਆਂ ਦੀ ਤਾਂ ਪਛਾਣ ਲੱਗੇ ਹੁੰਦੀ ਆ ਵਿਆਹ ਵਿੱਚ।
ਹੋਰ।
ਪਹਿਲਾਂ ਵੀ ਵਧੀਆ,
ਭੰਗੜਾ ਪਾਉਣਗੇ ਨਾਨਕੇ, ਧੁੰਮ ਧਾਮ ਨਾਲ ਆਉਣਗੇ ਨਾਨਕੇ।
ਹਾਂ।
ਪਹਿਲਾਂ ਵੀ ਵਧੀਆ ਕਰਿਆ ਉਦੋਂ।
ਨਾਨੀ ਨੂੰ ਬਹੁਤ ਚਾਅ ਹੈ,
ਹਾਂ,
ਹੂੰ।
ਨਾਨੀ ਪਹਿਲਾਂ ਆ ਜੂਗੀ।
ਤੇ ਆਪਣਾ ਜੀ ਅਪ- ਹੁਣ ਦੱਸ ਰਿਹਾ ਤੁਹਾਨੂੰ, ਮਤਲਬ ਆਪਣੇ ਰਿਸ਼ਤੇਦਾਰ ਆਪਣੇ ਭੇਲੀ ਲੈ ਕੇ ਨੇ ਭਾਣਜੀ ਦਾ ਵਿਆਹ ਜੀ, ਤੇ ਆਪਾਂ ਵਧੀਆ ਧੂਮ-ਧਾਮ ਨਾਲ ਜਾਵਾਂਗੇ ਤੇ ਵਧੀਆ ਇੰਜੋਏ ਕਰਾਂਗੇ। ਡੱਬੇ ਅੰਦਰ ਰੱਖ ਦੋ, ਚਲੋ ਹੋਰ ਆਪਣਾ ਚਾਹ ਚੂ ਬਣਾਓ।
ਹੂੰ, ਮੈਂ ਚਾਹ ਲਿਆਉਣੀ ਆ ਬਣਾ ਕੇ। ਹਸੀ ਨਹੀਂ ਆਉਂਦੀ।
ਠੀਕ ਹੈ।
ਠੰਡੀ ਹੋ ਜੂਗੀ, ਲੈ ਲਓ ਵਿੱਚ। ਫਤਿਹ ਲੈ ਲੈ ਪੁੱਤ।
ਲੈ ਲੈ ਭਾਈ।
ਤੇ ਚਾਹ ਵੀ
ਬਹੁਤ ਟੇਸਟੀ ਆ ਨਾ।
ਹਾਂ, ਟੇਸਟੀ ਹੈ।
ਸਪਰੇਅ ਤਾਂ ਗੁਰਦੀਪ ਸਿੰਘ ਕਰਤੀ ਦੀ, ਨਿਬੜ ਗਿਆ ਆਪਣਾ ਤਾਂ ਕੰਮ ਆਪਣਾ।
ਹੂੰ ਕਰਤੀ ਸਪਰੇਅ ਇੱਕ ਵਾਰ ਤਾਂ, ਜਿਹੜਾ ਕੋਈ ਮਾੜਾ ਮੋਟਾ ਰਹਿ ਗਿਆ ਕਿਤੇ ਉਹ ਦੁਬਾਰਾ ਕਰ ਦਾਂਗੇ, ਬਾਕੀ ਤਾਂ ਊਂ ਤਕਰੀਬਨ ਠੀਕ ਹੈ।
ਦੂਜਾ ਪਾਣੀ ਦਾ ਫਿਰ ਬਾਅਦ ਚ ਲਈ ਹੁਣ।
ਦੂਜਾ ਪਾਣੀ ਤਾਂ ਹੁਣ ਬਾਰਿਸ਼ ਦਾ ਗਿੱਲਾ ਹੀ ਪਿਆ। ਪਾਣੀ ਇੱਕ ਲਾਤਾ ਸੀਗਾ, ਬਾਰਿਸ਼ ਪੈ ਗਈ, ਹੁਣ ਇਸ ਤੋਂ ਬਾਅਦ ਤਾਂ ਪਾਣੀ ਵਾਹਣ ਗਿੱਲੇ ਪਏ ਨੇ, ਫਰਵਰੀ ਦੇ ਵਿੱਚ ਜਾ ਕੇ ਲੱਗੂਗਾ, ਵਿਆਹ ਤੋਂ ਬਾਅਦ ਲਵਾ ਦਾਂਗੇ।
ਫਰਵਰੀ 'ਚ ਜਾ ਕੇ। ਹਾਂ। ਹੂੰ।
ਚੰਗਾ ਭਾਈ, ਚੱਲਦੇ ਆ ਫਿਰ।
ਠੀਕ।
ਠੀਕ ਹੈ, ਚੰਗਾ ਰਾਣੀ ਭੈਣ।
ਚੰਗਾ ਬਾਈ।
ਚੰਗਾ।
ਚੰਗਾ ਜੀ।
ਚੰਗਾ ਜੀ, ਠੀਕ ਹੈ, ਠੀਕ ਹੈ, ਚੰਗਾ।
ਜੀ। ਆਪਾਂ ਆ ਗਏ ਜੀ ਘਰਾਂ, ਟਾਈਮ ਹੋ ਗਿਆ ਜੀ, ਵੱਜ ਗਏ ਸੱਤ। ਠੀਕ ਹੈ ਜੀ, ਪਿੰਡ ਗਏ ਤੇ ਜੀ ਅੱਜ ਅਸੀਂ ਭੇਲੀ ਆਈ ਤੇ ਤੁਹਾਨੂੰ ਪਤਾ ਹੀ ਹੈ, ਵਲੌਗ ਵਿੱਚ ਤੁਹਾਨੂੰ ਪਤਾ ਹੀ ਲੱਗੂਗਾ ਜੀ। ਤੇ ਆਹ ਆਪਣੇ ਵਿਆਹ ਹੈਗਾ ਜੀ ਪੰਜ ਤਰੀਕ ਦਾ ਜੀ, ਤੁਹਾਨੂੰ ਵਿਆਹ ਵੀ ਦਿਖਾਵਾਂਗੇ ਜੀ ਵਲੌਗ ਵਿੱਚ ਸਾਰਾ ਜੀ। ਤੇ ਦੋਤੀ ਦਾ ਵਿਆਹ ਹੈ ਜੀ ਸਾਡਾ, ਸਾਨੂੰ ਗੋਡੇ ਗੋਡੇ ਚਾਅ, ਸਾਡੀ ਦੋਤੀ ਦਾ ਵਿਆਹ ਬਹੁਤ ਚਾਅ ਹੈ ਜੀ ਸਾਨੂੰ। ਗੁੜੀ ਵਲੌਗ the and ਕਰਦੇ ਹਾਂ ਜੀ, ਮਿਲਦੇ ਹਾਂ ਜੀ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਹੋਰ ਜੀ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜੀ ਜ਼ਰੂਰ ਕਰਨਾ ਜੀ।